ਮੈਂ ਧੰਨਵਾਦੀ ਹਾਂ ਸਾਰੀ ਸੰਗਤ ਦਾ, ਬੰਨ੍ਹ ਦੇ ਨਾਲ, ਸਸਰਾਲੀ ਕਲੋਨੀ ਦੇ ਨਾਲ, ਦਰਿਆ ਦੇ ਨਾਲ ਜਿਹੜਾ ਪਾਣੀ ਵੱਧ ਰਿਹਾ, ਸਾਰੇ ਸੰਗਤ, ਪੂਰਾ ਪ੍ਰਸ਼ਾਸਨ ਇੱਥੇ ਖੜਾ, ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾ ਰਹੇ ਆ। ਅਸੀਂ ਖੁਦ ਨਾਲ ਲੱਗ ਕੇ ਜਿਹੜੇ ਬੰਨ੍ਹ ਦੀ ਰੋਕ ਵਾਸਤੇ ਬੋਰੀਆਂ, ਪੱਥਰ, ਸਾਰੇ ਜਾਲ ਬੰਨ੍ਹ ਕੇ ਲੱਗੇ, ਦਰਖਤ ਵੱਢ ਵੱਢ ਕੇ ਨਾਲ ਲਗਵਾ ਰਹੇ ਆ। ਸੋ ਘਬਰਾਉਣ ਵਾਲੀ ਗੱਲ ਨਹੀਂ। ਅਸੀਂ ਐਸਡੀਆਰਐਫ ਦੀ ਟੀਮ ਬੁਲਾ ਲਈ ਆ, ਮਿਲਟਰੀ ਬੁਲਾ ਲਈ ਆ, ਜਿਹੜੀ ਆ ਕੇ ਇਸ ਤੁਸੀਂ ਬੰਨ੍ਹ ਦੀ ਸੇਫਟੀ ਵਾਸਤੇ ਜਿੰਨਾ ਵੀ ਪ੍ਰੋਬਲਮ ਆਈ ਉਹਨੂੰ ਰੋਕਣ ਵਾਸਤੇ, ਦਰਿਆ ਦਾ ਪਾੜ ਅੱਗੇ ਨਾ ਵਧੇ, ਮਿਲਟਰੀ ਬੁਲਾ ਲਈ ਗਈ ਹੈ। ਘਬਰਾਉਣ ਵਾਲੀ ਗੱਲ ਨਹੀਂ ਹੈ, ਸਾਰੇ ਨਾਲ ਲੱਗ ਕੇ ਅਸੀਂ ਇਹ ਜਿਹੜੀ ਸੇਵਾ ਨਿਭਾਵਾਂਗੇ। ਸੋ ਮਿਲਟਰੀ ਪਿੱਛੇ ਦੇਖੋ, ਮਿਲਟਰੀ ਪਹੁੰਚ ਗਈ ਆ। ਅਸੀਂ ਸਾਰੇ ਬਲਾਕ ਪ੍ਰਧਾਨ ਸਾਹਿਬਾਨ, ਸਾਰੇ ਸਾਰੇ ਹੀ ਨਾਲ ਲੱਗ ਕੇ ਮਿਲਟਰੀ ਦੇ ਭਰਾਵਾਂ ਦੇ ਅਸੀਂ ਇਹ ਸੇਵਾ ਨਿਭਾਵਾਂਗੇ। ਸੋ ਜਿਹੜੇ ਮੇਰੇ ਨਾਲ ਲੱਗਦੇ ਪਿੰਡ ਵਾਲਿਆਂ ਨੂੰ ਮੈਂ ਬੇਨਤੀ ਕਰਾਂਗਾ, ਘਬਰਾਉਣ ਵਾਲੀ ਗੱਲ ਨਹੀਂ, ਪਰਮਾਤਮਾ ਦੀ ਕਿਰਪਾ ਨਾਲ, ਉਹਦੇ ਹੀ ਅਸ਼ੀਰਵਾਦ ਨਾਲ ਇਹ ਬੰਨ੍ਹ ਨੂੰ ਨੁਕਸਾਨ ਨਹੀਂ ਹੋਣ ਦੇਵਾਂਗੇ। ਸਾਰੇ ਹੀ, ਸਾਰਾ ਯੂਥ, ਸਾਰਾ ਹਲਕੇ ਦਾ ਨੌਜਵਾਨ, ਸਾਰੇ ਹੀ ਸਰਪੰਚ, ਸਰਪੰਚ ਸਭਾ, ਸਾਰੇ ਬਲਾਕ ਪ੍ਰਧਾਨ ਸਾਹਿਬਾਨ, ਹਰ ਵਰਕਰ ਇੱਥੇ ਖੜਾ, ਘਬਰਾਉਣ ਵਾਲੀ ਗੱਲ ਨਹੀਂ। ਅਸੀਂ ਨਾਲ ਲੱਗ ਕੇ ਜਿਹੜੀ ਇਹ ਸੇਵਾ ਨਿਭਾ ਰਹੇ ਹਾਂ। ਸੋ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਜਿਹੜਾ ਆਪਣੇ ਹਲਕੇ ਦਾ ਜਿਹੜਾ ਬਚਾਅ ਕਰਾਂਗੇ। ਘਬਰਾਉਣ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਘਰਾਂ 'ਚ ਬੈਠੇ ਆ ਉਹਨਾਂ ਨੂੰ ਬੇਨਤੀ ਹੈ ਕਿ ਉਹ ਮਾਲਕ ਅੱਗੇ ਅਰਦਾਸ ਕਰਨ ਕਿ ਪਾਣੀ ਜਿਹੜਾ ਸਤਲੁਜ ਦਾ ਹੋਰ ਘਟੇ, ਜਿਹੜੀ ਭਾਰੀ ਬਰਸਾਤ ਹੋ ਰਹੀ ਹੈ ਉਹਨੂੰ ਰੋਕ ਲੱਗੇ। ਸੋ ਮੈਂ ਇੰਨਾ ਹੀ ਕਹਿੰਦਾ ਹਾਂ, ਤੁਹਾਡੇ ਆਏ ਹੋਏ ਸਾਰੇ ਸੱਜਣਾਂ ਦਾ ਧੰਨਵਾਦ ਹੈ। ਸਾਰਿਆਂ ਨੂੰ ਬੇਨਤੀ ਆ ਕਿ ਦੇਖਣਾ ਨਹੀਂ, ਲੱਗ ਕੇ ਸਾਰੇ ਹੀ ਨਾਲ ਲੱਗ ਕੇ, ਹੱਥੀਂ ਬੋਰੇ ਚੱਕੋ, ਪੱਥਰ ਚੱਕੋ, ਦਰਖਤ ਚੱਕੋ, ਨਾਲ ਲੱਗ ਕੇ ਜਿਹੜੇ ਸਾਰੇ ਸੇਵਾ ਕਰੀਏ। ਤੁਹਾਡਾ ਆਇਆ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।